ਬਹੁਤ ਹੀ ਸਤਿਕਾਰਯੋਗ ਮੇਰੇ ਸ਼ਹਿਰ ਧੂਰੀ ਦੇ ਨਿਵਾਸੀਓ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਦੋਸਤੋ, ਅੱਜ ਦੀ ਜਿਹੜੀ ਇਹ ਵੀਡੀਓ ਮੈਂ ਇੱਥੇ ਬਣਾਉਣ ਜਾ ਰਿਹਾ ਸੀ, ਉਸ ਦਾ ਮੇਨ ਕਾਰਨ ਹੈ ਕਿ ਧੂਰੀ ਦੇ ਅੰਦਰ ਸਾਡੇ ਜੋ ਰਾਮਬਾਗ ਕਮੇਟੀ ਹੈ, ਜੋ ਰਾਮਬਾਗ ਸੰਸਥਾ ਹੈ, ਬਹੁਤ ਹੀ ਉਹ ਇੱਕ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਮਾਡਲ ਹੈ ਤੇ ਲੋਕ ਦੂਰੋਂ ਦੂਰੋਂ ਜਦੋਂ ਵੀ ਜਿੱਥੇ ਇੱਥੇ ਆਉਂਦੇ ਨੇ, ਉਹ ਇਸ ਚੀਜ਼ ਦੀ ਪ੍ਰਸ਼ੰਸਾ ਕਰਦੇ ਨੇ ਕਿ ਜੋ ਧੂਰੀ ਦੇ ਰਾਮਬਾਗ ਦਾ ਸਿਸਟਮ ਹੈ, ਜੋ ਇਸ ਦੀ ਸਾਰੀ ਬਿਲਡਿੰਗ ਹੈ ਜਾਂ ਉਹਦਾ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ। ਇਹਦੇ ਸਾਰੇ ਪਿੱਛੇ ਸਾਡੇ ਮਹਾਸ਼ਾ ਪ੍ਰਤਿਗਿਆਪਾਲ ਜੀ, ਸਵਰਗੀ ਮਹਾਸ਼ਾ ਪ੍ਰਤਿਗਿਆਪਾਲ ਜੀ, ਸਾਡੇ ਪਵਨ ਵਕੀਲ ਜੀ ਐਡਵੋਕੇਟ ਜੋ ਮੌਜੂਦਾ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਮਿਹਨਤ ਦਾ ਨਤੀਜਾ ਹੈ ਕਿ ਜਿਹੜਾ ਅੱਜ ਇਹ ਰਾਮਬਾਗ ਹੈ, ਉਹ ਸਵਰਗ ਧਾਮ ਦੇ ਰੂਪ ਦੇ ਵਿੱਚ ਉਹਦਾ ਰੂਪ ਬਣਾਇਆ ਗਿਆ। ਪਰ ਕੁਝ ਮੇਰੇ ਸ਼ਹਿਰ ਦੇ ਪਤਵੰਤੇ ਸੱਜਣ, ਜਿਨ੍ਹਾਂ ਨੂੰ ਸ਼ਾਇਦ ਇਹ ਜਿਹੜੀ ਰਾਮਬਾਗ ਦੀ ਤਰੱਕੀ ਹੈ ਉਹ ਤੋਂ ਅਣਜਾਣ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਰਾਮਬਾਗ ਕਿਸ ਤਰੀਕੇ ਨਾਲ ਚੱਲ ਰਿਹਾ ਹੈ, ਕਿਵੇਂ ਕਮੇਟੀ ਉਹਦੀ ਕੰਮ ਕਰ ਰਹੀ ਹੈ, ਕਿਸ ਨਿਸ਼ਪਕਸ਼ ਤਰੀਕੇ ਨਾਲ ਜਿਹੜੇ ਉੱਥੇ ਦੇ ਅੱਜ ਦੇ ਪ੍ਰਧਾਨ ਨੇ ਪਵਨ ਗਰਗ ਜੀ, ਉਹ ਕਿਸ ਤਰ੍ਹਾਂ ਸਮਾਜ ਸੇਵਾ ਉੱਥੇ ਰਾਮਬਾਗ ਦੀ ਸੇਵਾ ਕਰ ਰਹੇ ਨੇ ਦਿਨ ਰਾਤ ਇੱਕ ਕਰਕੇ, ਨਿਸਵਾਰਥ, ਬਿਨਾਂ ਕਿਸੇ ਲਾਲਚ ਤੋਂ। ਪਰ ਉਸ ਸ਼ਖਸ ਦੇ ਉੱਪਰ ਆਪਣੇ ਸਵਾਰਥ ਸਾਧਨ ਦੇ ਲਈ ਜਿਹੜੇ ਬੰਦਿਆਂ ਨੇ ਇਲਜ਼ਾਮ ਲਾਏ ਨੇ ਕਿ ਗੋਰਖ ਧੰਦਾ ਹੈ, ਉੱਥੇ ਲੁੱਟ ਖੋਹ ਹੁੰਦੀ ਹੈ, ਉੱਥੇ ਖਾਧਾ ਜਾ ਰਿਹਾ ਹੈ, ਮੈਂ ਇਸ ਦਾ ਖੰਡਨ ਕਰਦਾ, ਵਿਰੋਧ ਕਰਦਾ। ਤੇ ਮੈਂ ਅੱਜ ਇਹ ਵੀ ਗੱਲ ਬਾਰ-ਬਾਰ ਕਹਿਣਾ ਕਿ ਐਦਾਂ ਦੇ ਬਿਆਨ ਦੇਣ ਦੇ ਨਾਲ ਤੁਸੀਂ ਆਪਣੀ ਇਮੇਜ ਘਟਾ ਰਹੇ ਹੋ। ਪਵਨ ਗਰਗ ਜੀ ਨੂੰ, ਐਡਵੋਕੇਟ ਜੀ ਨੂੰ ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਵਨ ਵਕੀਲ ਜੀ ਤੇ ਕਿਸੇ ਤਰ੍ਹਾਂ ਦਾ ਇਲਜ਼ਾਮ ਲਾਣਾ ਉਸੇ ਤਰੀਕੇ ਹੈ ਜਦੋਂ ਅਸਮਾਨ ਵੱਲ ਮੂੰਹ ਕਰਕੇ ਥੁੱਕਣ ਵਾਲੀ ਗੱਲ ਹੈ। ਜੇ ਤੁਸੀਂ ਆਸਮਾਨ ਵੱਲ ਮੂੰਹ ਕਰਕੇ ਥੁੱਕੋਗੇ ਤਾਂ ਥੁੱਕ ਤੁਹਾਡੇ ਮੂੰਹ ਤੇ ਹੀ ਗਿਰੇਗਾ, ਕਿਉਂਕਿ ਸਾਰਾ ਸ਼ਹਿਰ ਜਾਣਦਾ ਹੈ ਕਿ ਵਕੀਲ ਸਾਹਿਬ ਜਿਹੜੀ ਉੱਥੇ ਸੇਵਾ ਕਰ ਰਹੇ ਨੇ, ਉਹ ਬਿਲਕੁਲ ਨਿਸਵਾਰਥ ਢੰਗ ਦੇ ਨਾਲ ਦਿਨ ਰਾਤ ਇੱਕ ਕਰਕੇ, ਆਪਣਾ ਕੰਮਕਾਰ ਛੱਡ ਕੇ, ਪਰਿਵਾਰ ਦਾ ਕੰਮ ਛੱਡ ਕੇ ਉਹ ਰਾਮਬਾਗ ਦੀ ਸੇਵਾ ਦੇ ਵਿੱਚ ਦਿਨ ਰਾਤ ਤਤਪਰ ਨੇ। ਸੋ ਮੈਂ ਉਹਨਾਂ ਸ਼ਖਸਾਂ ਨੂੰ ਇਹ ਬੇਨਤੀ ਕਰਦਾ ਇਸ ਵੀਡੀਓ ਦੇ ਰਾਹੀਂ, ਉਹ ਮੇਰੇ ਸ਼ਹਿਰ ਦੇ ਹੀ ਸੱਜਣ ਨੇ, ਕਿ ਤੁਸੀਂ ਲੱਖ ਮਤਭੇਦ ਤੁਹਾਡਾ ਪਵਨ ਜੀ ਨਾਲ, ਰਾਮਬਾਗ ਕਮੇਟੀ ਦੇ ਨਾਲ ਹੋ ਸਕਦਾ ਹੈ, ਕਿਸੇ ਕਮਿਊਨਿਟੀ ਹਾਲ ਨੂੰ ਲੈ ਕੇ ਹੋ ਸਕਦਾ ਹੈ, ਤੁਸੀਂ ਉਹਦੇ ਬਾਰੇ ਆਪਣੇ ਜਿਹੜੇ ਤੱਥ ਨੇ, ਜਿਹੜੇ ਵਿਚਾਰ ਨੇ, ਉਹ ਸਹੀ ਤਰੀਕੇ ਨਾਲ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਲੈ ਕੇ ਆਓ। ਇਹ ਨਹੀਂ ਹੈ ਕਿ ਤੁਸੀਂ ਕੋਈ ਆਪਣੀ ਗੱਲ ਉੱਪਰ ਰੱਖਣ ਦੇ ਲਈ ਕਿਸੇ ਇੱਕ ਇਮਾਨਦਾਰ, ਮਿਹਨਤੀ ਸਮਾਜ ਸੇਵੀ, ਜਿਹੜਾ ਬੰਦਾ ਦਿਨ ਰਾਤ ਨਿਸਵਾਰਥ ਹੋ ਕੇ ਸੇਵਾ ਕਰ ਰਿਹਾ ਹੈ, ਉਸ ਦੇ ਹੌਸਲੇ ਨੂੰ ਤੋੜਨ ਦੇ ਲਈ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਝੂਠੀਆਂ ਗੱਲਾਂ ਫੈਲਾਓ, ਇਹ ਵਧੀਆ ਗੱਲ ਨਹੀਂ ਹੈ। ਮੈਂ ਇਸ ਦਾ ਪੂਰਨ ਤੌਰ ਤੇ ਖੰਡਨ ਕਰਦਾ ਔਰ ਮੈਂ ਇਸ ਗੱਲ ਦਾ ਵਿਰੋਧ ਵੀ ਕਰਦਾ ਕਿ ਐਸੇ ਸ਼ਖਸਾਂ ਨੂੰ ਆਪਣੀ ਇਹਨਾਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਦੂਜੀ ਗੱਲ, ਤੁਸੀਂ ਵੀਡੀਓ ਦੇ ਵਿੱਚ ਇਹ ਗੱਲ ਕਹੀ ਕਿ ਗੇਟ ਦੇ ਉੱਪਰ ਪਵਨ ਵਕੀਲ ਜੀ ਨੇ ਆਪਣੇ ਪਿਤਾ ਜੀ ਦਾ ਨਾਮ ਲਿਖਾ ਲਿਆ। ਦੋਸਤੋ, ਕੋਈ ਵੀ ਸਭਾ, ਸੁਸਾਇਟੀ, ਸੰਸਥਾ ਚੱਲਦੀ ਹੈ, ਉਹਦਾ ਇੱਕ ਬਜਟ ਹੁੰਦਾ, ਸਿਸਟਮ ਹੁੰਦਾ। ਜਦੋਂ ਉਹਦੀ ਬਿਲਡਿੰਗ ਬਣਦੀ ਹੈ, ਉਹਦੇ ਲਈ ਫੰਡ ਵੀ ਇਕੱਠਾ ਕਰਨਾ ਹੁੰਦਾ ਹੈ। ਜਦੋਂ ਇਹ ਗੇਟ ਬਣਿਆ ਸੀ, ਬਕਾਇਦਾ ਇਸ ਦੀ ਮੀਟਿੰਗ ਹੋਈ ਸੀ ਕਿ ਇਸ ਗੇਟ ਨੂੰ ਬਣਾਇਆ ਜਾਣਾ ਹੈ। ਇਹਦਾ ਮੰਨ ਲਓ 5 ਲੱਖ ਜਾਂ 7 ਲੱਖ ਰੁਪਏ ਜੋ ਵੀ ਉਹਦਾ ਬਜਟ ਸੀ, ਖਰਚਾ ਰੱਖਿਆ ਗਿਆ। ਉੱਥੇ ਇਹ ਵੀ ਮੀਟਿੰਗ ਦੇ ਵਿੱਚ ਫਾਈਨਲ ਹੋਇਆ ਕਿ ਅਗਰ ਕੋਈ ਪਰਿਵਾਰ, ਕੋਈ ਸ਼ਹਿਰ ਦੇ ਪਤਵੰਤੇ ਸੱਜਣ ਇਸ ਗੇਟ ਦਾ ਖਰਚਾ ਦਿੰਦੇ ਨੇ, ਆਪਣੇ ਬਜ਼ੁਰਗਾਂ ਦਾ ਜਾਂ ਕੋਈ ਵੀ ਨਾਮ ਉਹ ਲਿਖਵਾਉਣਾ ਚਾਹੁੰਦੇ ਨੇ, ਤਾਂ ਉਹ ਲਿਖਵਾ ਸਕਦੇ ਨੇ। ਤੇ ਸਾਰੇ ਸ਼ਹਿਰ ਨੂੰ ਇਸ ਗੱਲ ਦੀ ਆਫਰ ਸੀ। ਉਹ ਆਫਰ ਸਾਡੇ ਪਵਨ ਵਕੀਲ ਜੀ ਦੇ ਪਰਿਵਾਰ ਨੇ, ਉਹਨਾਂ ਨੇ ਐਕਸੈਪਟ ਕੀਤੀ ਔਰ ਬਕਾਇਦਾ ਇਹ ਗੇਟ ਬਣਿਆ। ਉਹ ਟਾਈਮਾਂ ਦੇ ਵਿੱਚ ਜਿੰਨਾ ਤੇ ਖਰਚਾ ਆਇਆ ਸੀ, ਅੱਜ ਚਾਰ ਗੁਣਾ ਮਹਿੰਗਾਈ ਵੱਧ ਚੁੱਕੀ ਹੈ। ਜੇ ਤੁਸੀਂ ਇਹ ਕਹੋ ਨਾ ਵੀ 5 ਲੱਖ ਰੁਪਏ 'ਚ ਉੱਥੇ ਆਪਣਾ ਨਾਮ ਲਿਖਾ ਲਿਆ ਚਮਨ ਲਾਲ ਆਜ਼ਾਦ ਜੀ ਦਾ, ਠੀਕ ਹੈ ਨਾ, ਉਹ ਪਰਿਵਾਰ ਨੇ ਪੂਰੇ ਨੇ ਉਸ ਸਮੇਂ ਆਪਣਾ ਡੋਨੇਸ਼ਨ ਦੇ ਕੇ ਉਹ ਕੰਮ ਕਰਵਾਇਆ। ਰਾਮਬਾਗ ਕਮੇਟੀ ਦੀ ਜ਼ਰੂਰਤ ਸੀ। ਤੇ ਮਹਾਸ਼ਾ ਪ੍ਰਤਿਗਿਆਪਾਲ ਜੀ ਦਾ ਜਿਹੜਾ ਨਾਮ ਦੀ ਗੱਲ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਮਹਾਸ਼ਾ ਪ੍ਰਤਿਗਿਆਪਾਲ ਜੀ ਦਾ ਤੁਸੀਂ ਕਹਿ ਰਹੇ ਹੋ ਕਿ ਨਾਮ ਲਿਖਣਾ ਚਾਹੀਦਾ ਸੀ, ਪਰ ਤੁਸੀਂ ਲੋਕ ਜਿਹੜੇ ਅੱਜ ਮਹਾਸ਼ਾ ਪ੍ਰਤਿਗਿਆਪਾਲ ਜੀ ਦਾ ਨਾਮ ਦੀ ਵਕਾਲਤ ਕਰ ਰਹੇ ਹੋ, ਤੁਸੀਂ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਤੁਸੀਂ ਮਹਾਸ਼ਾ ਪ੍ਰਤਿਗਿਆਪਾਲ ਜੀ ਤੇ ਇਲਜ਼ਾਮ ਲਾਇਆ ਕਿ ਇਹ 11 ਵਿਸਵੇ ਜਗ੍ਹਾ ਸਾਡੀ ਦੱਬ ਗਏ, ਉਹਨਾਂ ਨੂੰ ਕੋਰਟ ਕਚਹਿਰੀਆਂ 'ਚ ਖਿੱਚਿਆ, ਉਹਨਾਂ ਨੂੰ ਵੀ ਬਦਨਾਮ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ, ਉਹਨਾਂ ਨੂੰ ਬਹੁਤ ਜ਼ਿਆਦਾ ਤੁਸੀਂ ਮਾਨਸਿਕ ਤਣਾਅ ਦਿੱਤਾ ਤੇ ਅੱਜ ਤੁਸੀਂ ਮਹਾਸ਼ਾ ਪ੍ਰਤਿਗਿਆਪਾਲ ਜੀ ਦੀ ਵਕਾਲਤ ਕਰ ਰਹੇ ਹੋ ਆਪਣੇ ਸਵਾਰਥ ਦੇ ਲਈ। ਇਹ ਬਿਲਕੁਲ ਸਰਾਸਰ ਗਲਤ ਹੈ। ਮੈਂ ਨਹੀਂ ਕਹਿ ਰਿਹਾ ਕਿ ਕਮਿਊਨਿਟੀ ਹਾਲ ਦੀ ਤੁਸੀਂ ਵਿਰੋਧਤਾ ਨਾ ਕਰੋ। ਤੁਹਾਨੂੰ ਲੱਗਦਾ ਕਿ ਕਮਿਊਨਿਟੀ ਹਾਲ ਬਣਨ ਦੇ ਵਿੱਚ ਕੋਈ ਉੱਥੇ ਦਿੱਕਤ ਪਰੇਸ਼ਾਨੀ ਆ, ਤੁਸੀਂ ਆਪਣੀ ਗੱਲ ਰੱਖੋ, ਸੋਸ਼ਲ ਮੀਡੀਆ ਤੇ ਰੱਖੋ, ਰਾਮਬਾਗ ਕਮੇਟੀ ਨਾਲ ਮੀਟਿੰਗ ਕਰਕੇ ਰੱਖੋ, ਸ਼ਹਿਰ ਦੇ ਵਿੱਚ ਮੀਟਿੰਗ ਕਰਕੇ ਰੱਖੋ, ਉਸ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਦੂਜੀ ਗੱਲ, ਇੱਕ ਹੋਰ ਜਿਹੜੀ ਗੱਲ ਚੁੱਭਵੀਂ ਕਹੀ ਗਈ ਹੈ ਸੋਸ਼ਲ ਮੀਡੀਆ ਰਾਹੀਂ ਕਿ ਜੀ ਲੱਕੜਾਂ ਦਾ 5000 ਰੁਪਏ ਲਿੱਤਾ ਜਾਂਦਾ ਹੈ। ਜੇ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਹੈ, ਸੰਸਕਾਰ ਦੇ ਲਈ ਉੱਥੇ 5000 ਰੁਪਏ ਦੀ ਦਾਨ ਦੀ ਪਰਚੀ ਕੱਟੀ ਜਾਂਦੀ ਹੈ। ਕੋਈ ਵੀ ਕੰਮ ਹੈ, ਉਹ ਕੱਲਾ ਲੱਕੜਾਂ ਦਾ ਸੰਸਕਾਰ ਨਹੀਂ ਹੁੰਦਾ। ਉੱਥੇ ਜਿਹੜੇ ਸੇਵਾਦਾਰ ਨੇ, ਉਹ ਕਿਤੇ ਬਿਨਾਂ ਤਨਖਾਹ ਤੋਂ ਕੰਮ ਕਰਦੇ ਨੇ? ਅਸੀਂ ਇੱਕ ਆਪਣੇ ਘਰੇ ਕੋਈ ਡੈਥ ਹੋ ਜੇ, ਅਸੀਂ ਆਪਣੇ ਪਰਿਵਾਰਜਨ ਨੂੰ ਜਦੋਂ ਸੰਸਕਾਰ ਕਰਕੇ ਆਉਂਦੇ ਹਾਂ, ਅੱਧਾ ਘੰਟਾ ਨਹੀਂ ਉੱਥੇ ਰੁਕਦੇ। ਉਸ ਤੋਂ ਬਾਅਦ ਇਹ ਦੇਖਭਾਲ ਕੌਣ ਕਰਦਾ ਹੈ? ਜਿਹੜੇ ਉੱਥੇ ਸੇਵਾਦਾਰ ਰੱਖੇ ਹੋਏ ਨੇ, ਉਹ ਸਾਰੇ ਪੇਡ ਨੇ, ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਰਾਤ ਨੂੰ 10-10 ਵਜੇ ਤੱਕ ਉਹ ਸੰਸਕਾਰ ਦੇ ਸਾਰੀ ਦੇਖ ਰੇਖ ਕਰਦੇ ਨੇ ਕਿ ਜਿਹੜੀ ਬਾਡੀ ਆ, ਉਹ ਪੂਰੀ ਤਰ੍ਹਾਂ ਉਹਦਾ ਜਿਹੜਾ ਜਲ ਚੁੱਕੀ ਹੈ ਕਿ ਨਹੀਂ ਜਲ ਚੁੱਕੀ, ਕੋਈ ਲੱਕੜ ਦੀ ਹੋਰ ਲੋੜ ਹੈ, ਕਿਸੇ ਚੀਜ਼ ਦੀ ਹੋਰ ਲੋੜ ਹੈ, ਕੋਈ ਘੀ ਦੀ ਲੋੜ ਹੈ, ਕੋਈ ਸਮੱਗਰੀ ਦੀ ਲੋੜ ਹੈ, ਉਹ ਸਾਰੀ ਚੀਜ਼ ਰਾਮਬਾਗ ਵੱਲੋਂ ਪ੍ਰੋਵਾਈਡ ਕਰਾਈ ਜਾਂਦੀ ਹੈ।
ਸੋ ਇਹ ਚੀਜ਼ਾਂ ਇਲਜ਼ਾਮ ਲਾਉਣ ਤੋਂ ਪਹਿਲਾਂ ਇਹਨਾਂ ਦੀ ਡੂੰਘਾਈ ਵੱਲ ਜਾਓ, ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਅੱਜ ਉੱਥੇ ਪਾਰਕ ਬਣੇ ਹੋਏ ਨੇ, ਉਹ ਕਿਵੇਂ ਸੁੰਦਰ ਪਾਰਕ ਬਣੇ ਹੋਏ ਨੇ। ਉਹਦੇ ਲਈ ਬਕਾਇਦਾ ਮਾਲੀ ਰੱਖੇ ਹੋਏ ਨੇ, ਉਹਦੀ ਦੇਖ ਰੇਖ ਹੁੰਦੀ ਹੈ, ਉਹਨਾਂ ਬੂਟਿਆਂ ਦੀ, ਉਹਨਾਂ ਪੌਦਿਆਂ ਦੀ, ਉਹਨਾਂ ਪੇੜਾਂ ਦੀ ਦੇਖ ਰੇਖ ਹੁੰਦੀ ਹੈ, ਜਿਹੜੀ ਕਿ ਖਰਚਾ ਇਕੱਠਾ ਕੀਤਾ ਜਾਂਦਾ ਹੈ। ਉਹ ਖਰਚੇ ਦੇ ਵਿੱਚੋਂ ਹੀ ਖਰਚਾ ਹੁੰਦਾ ਹੈ। ਅੱਜ ਅਸੀਂ ਪਾਰਕਾਂ ਦੀ ਦੇਖ ਰੇਖ ਛੱਡ ਦਈਏ, ਜੰਗਲ ਬਣ ਜਾਣਗੇ 2 ਮਹੀਨਿਆਂ 'ਚ ਉਹ, ਜਿਹੜੇ ਅੱਜ ਸੁੰਦਰ ਪਾਰਕ ਬਣੇ ਹੋਏ ਨੇ। ਸੋ ਮੈਂ ਬਾਰ-ਬਾਰ, ਇੱਕ ਵਿਅਕਤੀ ਨੇ ਕਮੈਂਟ ਹੋਰ ਕੀਤਾ ਕਿ ਜੀ ਇਹ ਐਂਬੂਲੈਂਸ ਦਾ 500 ਰੁਪਇਆ ਲੈਂਦੇ ਨੇ, ਜਿਹੜੀ ਰਾਮਬਾਗ ਕਮੇਟੀ ਨੇ ਐਂਬੂਲੈਂਸ ਪਵਨ ਜੀ ਦੀ ਮਿਹਨਤ ਦੀ ਸਦਕਾ 20-22 ਲੱਖ ਰੁਪਏ ਦੀ ਜਿਹੜੀ ਏਸੀ ਐਂਬੂਲੈਂਸ ਜੋ ਡੈੱਡ ਬਾਡੀ ਨੂੰ ਘਰੋਂ ਲੈ ਕੇ ਜਾਂਦੀ ਹੈ, ਉਹਦਾ 500 ਰੁਪਏ ਚਾਰਜ ਕੀਤਾ ਜਾਂਦਾ ਹੈ। ਕੀ ਤੇਲ 500 ਰੁਪਏ ਦਾ ਫੁੱਕ ਜਾਂਦਾ? ਮੈਂ ਉਸ ਮੇਰੇ ਭਰਾ ਨੂੰ ਵੀ ਦੱਸਣਾ ਚਾਹੁੰਦਾ ਕਿ ਗੱਡੀ ਜਿਹੜੀ ਹੈ ਇਕੱਲੇ ਤੇਲ ਨਾਲ ਨਹੀਂ ਚੱਲਦੀ, ਉਹਨੂੰ ਚਲਾਉਣ ਲਈ ਡਰਾਈਵਰ ਵੀ ਚਾਹੀਦਾ ਹੈ, ਉਹਦੀ ਮੇਨਟੇਨੈਂਸ ਦੇ ਖਰਚੇ ਵੀ ਨੇ। ਤੁਸੀਂ ਇਹ ਦੇਖੋ ਕਿ 500 ਰੁਪਏ ਦੇ ਵਿੱਚ ਇੰਨਾ ਵਧੀਆ ਵਾਹਨ ਸਾਨੂੰ, ਜਿਹੜਾ ਸਾਡੇ ਪਰਿਵਾਰ ਦੇ ਜਿਹੜਾ ਵਿਅਕਤੀ ਸਾਡੇ ਚੋਂ ਚਲਾ ਜਾਂਦਾ ਹੈ, ਕਿਸ ਤਰ੍ਹਾਂ ਉਹਦੇ ਮਾਣ ਸਤਿਕਾਰ ਦੇ ਨਾਲ ਉਹਨੂੰ ਰਾਮਬਾਗ ਤੱਕ ਲਿਜਾਇਆ ਜਾਂਦਾ ਹੈ। ਬੜੀ ਸੁੰਦਰ ਗੱਡੀ ਬਣਾਈ ਗਈ ਹੈ। ਨਹੀਂ ਲੋਕ ਆਮ ਤੌਰ ਤੇ ਵੱਡੇ ਸ਼ਹਿਰਾਂ 'ਚ ਮੈਂ ਦੇਖਿਆ, ਟੈਂਪੂ ਖੁੱਲ੍ਹੀ ਬਾਡੀ ਦੇ ਵਿੱਚ ਡੈੱਡ ਬਾਡੀ ਲੈ ਕੇ ਜਾਂਦੇ ਦੇਖੇ ਗਏ ਨੇ। ਸੋ ਇਸ ਤਰ੍ਹਾਂ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਜਿਹੜੇ ਮੇਰੇ ਭਰਾ, ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਕੀ ਸਵਾਰਥ ਹੈ, ਕੀ ਉਹ ਜਗ੍ਹਾ ਕਹਿ ਰਹੇ ਨੇ ਕਿ ਸਾਡੀ ਦੱਬੀ ਗਈ ਹੈ, ਮਹਾਸ਼ਾ ਪ੍ਰਤਿਗਿਆਪਾਲ ਜੀ ਤੇ ਵੀ ਇਲਜ਼ਾਮ ਲਾਏ ਸੀਗੇ। ਸੋ ਇਹ ਚੀਜ਼ਾਂ ਛੱਡ ਦਿਓ। ਮੈਂ ਇੱਕ ਬੇਨਤੀ ਕਰਦਾ ਕਿ ਸ਼ਹਿਰ ਦੀ ਤਰੱਕੀ ਦੇ ਲਈ, ਸ਼ਹਿਰ ਦੀ ਖੁਸ਼ਹਾਲੀ ਦੇ ਲਈ ਜਿਹੜਾ ਕੰਮ ਹੋ ਰਿਹਾ ਹੈ, ਉਹ ਸ਼ਹਿਰ ਦੀ ਤਰੱਕੀ ਦੇ ਲਈ ਹੋਏਗਾ। ਬਕਾਇਦਾ ਕਾਨੂੰਨ ਦੀਆਂ ਸਾਰੀਆਂ ਜਿੰਨੀਆਂ ਧਾਰਾਵਾਂ ਨੇ, ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਅਗਰ ਉਹ ਕਮਿਊਨਿਟੀ ਹਾਲ ਬਣਦਾ ਹੈ, ਉਵੇਂ ਬਣਾਇਆ ਜਾਵੇਗਾ। ਸੋ ਫਿਰ ਵੀ ਅਸੀਂ ਤੁਹਾਨੂੰ ਇਸ ਗੱਲ ਦਾ ਮੈਂ ਮੇਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਜੇ ਕੋਈ ਦਿੱਕਤ ਹੈ ਤਾਂ ਆਪਾਂ ਬੈਠ ਕੇ ਟੇਬਲ ਟਾਕ ਕਰੀਏ। ਸੋਸ਼ਲ ਮੀਡੀਆ ਤੇ ਆਪਣੀ ਗੱਲ ਜ਼ਰੂਰ ਰੱਖੋ, ਪਰ ਉਹਨੂੰ ਗਲਤ ਜਾਂ ਝੂਠੀ ਅਫਵਾਹ ਨਾ ਬਣਾਓ, ਜਿਹਦੇ ਨਾਲ ਤੁਹਾਡੀ ਆਪਦੀ ਇਨਸਲਟ ਹੁੰਦੀ ਹੈ। ਪਵਨ ਵਕੀਲ ਜੀ ਨੂੰ ਜਾਂ ਰਾਮਬਾਗ ਕਮੇਟੀ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੇ ਅਸੀਂ ਉਹਨਾਂ ਦੇ ਖਿਲਾਫ ਕੋਈ ਝੂਠ ਬੋਲਾਂਗੇ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਅਗਰ ਸੋਸ਼ਲ ਮੀਡੀਆ ਤੇ ਖਾਸ ਤੌਰ ਤੇ ਸਾਡੇ ਧੂਰੀ ਬਾਰੇ ਕੋਈ ਗਲਤ ਗੱਲ ਕੀਤੀ ਜਾਂਦੀ ਹੈ ਕਿਸੇ ਵਿਅਕਤੀ ਵੱਲੋਂ, ਚਾਹੇ ਮੈਂ ਆ, ਚਾਹੇ ABC ਕੋਈ ਵੀ ਪਰਸਨ ਹੈ, ਉਸ ਦਾ ਆਪਾਂ ਵਿਰੋਧ ਕਰੀਏ, ਉਹਨੂੰ ਡਟ ਕੇ ਇਸ ਗੱਲ ਦਾ ਜਵਾਬ ਦਈਏ ਕਿ ਤੁਸੀਂ ਜੋ ਕੰਮ ਕਰ ਰਹੇ ਹੋ ਗਲਤ ਕਰ ਰਹੇ ਹੋ। ਅੱਜ ਦੀ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ 100 ਵਾਰ ਇੱਕ ਝੂਠ ਨੂੰ ਬੋਲਿਆ ਜਾਵੇ ਤਾਂ ਕਈ ਵਾਰ ਉਹ ਸੱਚ ਲੱਗਣ ਲੱਗ ਜਾਂਦਾ ਹੈ। ਬਾਰ-ਬਾਰ, ਬਾਰ-ਬਾਰ ਇਹ ਝੂਠ ਬੋਲਿਆ ਜਾ ਰਿਹਾ ਕਿ ਰਾਮਬਾਗ ਕਮੇਟੀ ਦੇ ਜਿਹੜੇ ਮੈਂਬਰ ਨੇ ਉੱਥੇ ਫੰਡ ਨੂੰ ਖਾਈ ਜਾਂਦੇ ਆ, ਦਾਨ ਖਾਈ ਜਾਂਦੇ ਨੇ, ਉੱਥੇ ਗੋਰਖ ਧੰਦਾ, ਉੱਥੇ ਫਲਾਨਾ ਧੰਦਾ ਹੈ। ਇਹ ਚੀਜ਼ਾਂ ਦਾ ਮੈਂ ਖੰਡਨ ਕਰਦੇ ਹੋਏ ਅੱਜ ਇਹ ਵੀਡੀਓ ਪਾ ਰਿਹਾ ਤਾਂ ਜੋ ਸ਼ਹਿਰ ਨਿਵਾਸੀ ਜਿਹੜੇ ਮੇਰੇ ਯੰਗ ਬਲੱਡ ਹੈ, ਜਿਹੜੇ ਨਵੇਂ ਬੱਚੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਰਾਮਬਾਗ ਕਮੇਟੀ ਦਾ ਕੰਮ ਹੈ ਉਹ ਕਿੰਨਾ ਔਖਾ ਕੰਮ ਹੈ, ਕਿਸ ਤਰੀਕੇ ਨਾਲ ਉਹ ਕੰਮ ਚੱਲ ਰਿਹਾ ਹੈ। ਸੋ ਇਹ ਪਵਨ ਜੀ ਨੂੰ ਪਤਾ ਜਾਂ ਕਮੇਟੀ ਨੂੰ ਪਤਾ ਹੈ। ਤੁਸੀਂ ਆਓ, ਤੁਹਾਨੂੰ ਉੱਥੇ ਦੱਸਿਆ ਜਾਏਗਾ ਕਿ ਕਿਸ ਤਰ੍ਹਾਂ ਜਿਹੜਾ ਇਹ ਪੂਰਾ ਕੰਮ ਹੈ ਰਾਮਬਾਗ ਕਮੇਟੀ ਦਾ, ਕਿਵੇਂ ਸ਼ੈੱਡ ਬਣਾਏ ਗਏ ਨੇ, ਕਿਵੇਂ ਗੱਡੀ ਲਿਆਤੀ ਗਈ ਹੈ, ਕਿਸ ਤਰ੍ਹਾਂ ਦੇ ਉੱਥੇ ਜਦੋਂ ਕ੍ਰੇਮੇਸ਼ਨ ਹੋਣਾ ਹੈ, ਕਿਵੇਂ ਉਹਨੂੰ ਪਹਿਲਾਂ ਹੀ ਤਿਆਰੀ ਕੀਤੀ ਜਾਂਦੀ ਹੈ, ਲੱਕੜ ਦਾ ਕਿੰਨਾ ਸੋਹਣਾ ਪ੍ਰਬੰਧ ਕੀਤਾ ਗਿਆ ਹੈ।
ਘਿਓ ਦਿੱਤਾ ਜਾਂਦਾ, ਸਮੱਗਰੀ ਦਿੱਤੀ ਜਾਂਦੀ ਹੈ। ਅਗਲੇ ਦਿਨ ਜਿਹੜੇ ਫੁੱਲਾਂ ਦੀ ਰਸਮ ਹੈ, ਉਹ ਵੀ ਤੁਹਾਨੂੰ ਜਾਂਦਿਆਂ ਨੂੰ ਸਾਰਾ ਤਿਆਰ ਕੰਮ, ਉੱਥੇ ਸੇਵਾਦਾਰ ਜਿਹੜੇ ਨੇ ਉਹ ਦਿਨ ਰਾਤ ਸੇਵਾ ਕਰਕੇ ਕੰਮ ਕਰਦੇ ਨੇ। ਸੋ ਇਹ ਚੀਜ਼ਾਂ ਨੂੰ ਬਿਲਕੁਲ ਧਿਆਨ 'ਚ ਰੱਖੋ। ਖਰਚਾ ਬਹੁਤ ਹੁੰਦਾ ਹੈ, ਕਿਉਂਕਿ ਅੱਜ ਕੋਈ ਵੀ ਚੀਜ਼ ਫ੍ਰੀ ਪ੍ਰੋਵਾਈਡ ਨਹੀਂ ਹੈ। ਜਿਹੜੇ ਸੇਵਾਦਾਰ ਨੇ, ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਦੇ ਵੀ ਢਿੱਡ ਲੱਗਿਆ ਹੋਇਆ, ਉਹਨਾਂ ਨੂੰ ਵੀ ਰਾਮਬਾਗ ਕਮੇਟੀ ਨੂੰ ਪੇ ਕਰਨਾ ਪੈਂਦਾ ਹੈ। ਸੋ ਮੈਂ ਬਾਰ-ਬਾਰ ਇੱਕੋ ਹੀ ਬੇਨਤੀ ਕਰਦਾ ਕਿ ਕੋਈ ਕੰਮ ਆਪਾਂ ਸੋਸ਼ਲ ਮੀਡੀਆ ਤੇ ਇਹੋ ਜਿਹਾ ਨਾ ਕਰੀਏ ਜਿਹਦੇ ਵਿੱਚ ਆਪਣੀ ਹੇਠੀ ਹੋਵੇ। ਸਾਰਿਆਂ ਨੂੰ ਇੱਕ ਵਾਰ ਫੇਰ ਜੈ ਸ਼੍ਰੀ ਰਾਮ। ਕੋਈ ਮੇਰੇ ਤੋਂ ਗਲਤ, ਕਿਸੇ ਦੀ ਸ਼ਾਨ ਦੇ ਵਿੱਚ ਕੋਈ ਗਲਤ ਗੱਲ ਕਹੀ ਗਈ ਹੋਵੇ, ਉਹਦੇ ਲਈ ਮੈਂ ਮਾਫੀ ਵੀ ਚਾਹੁੰਦਾ। ਵੈਸੇ ਮੈਂ ਜੋ ਗੱਲਾਂ ਕਹੀਆਂ ਨੇ, ਉਹ ਮੈਂ ਆਪਣੇ ਤੌਰ ਤੇ ਬਿਲਕੁਲ ਸਹੀ ਕਹੀਆਂ ਨੇ। ਇਹਦੇ ਵਿੱਚ ਕਿਸੇ ਸੰਸਥਾ ਦਾ ਉਹ ਨਹੀਂ, ਮੇਰਾ ਨਿੱਜੀ ਇਹ ਵਿਚਾਰ ਹੈ। ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਅਗਰ ਤੁਸੀਂ ਮੇਰੇ ਵਿਚਾਰ ਨਾਲ ਸਹਿਮਤ ਹੋ ਤਾਂ ਇਸ ਗੱਲ ਦੀ ਜ਼ਰੂਰ ਸਹਿਮਤੀ ਭਰੋ। ਜੈ ਸ਼੍ਰੀ ਰਾਮ।